ਦੱਸਾਂਗਾ ਤਾਂ ਮੈਂ ਜੁਗਰਾਜ ਸਿੰਘ ਇੱਕ ਸੂਰੇ ਦੀ, ਜਿਵੇਂ
ਅੱਜ ਦੇ ਦਿਨ ਭਾਈ ਜਗਰਾਜ ਸਿੰਘ ਤੂਫਾਨ ਨੂੰ ਸ਼ਹੀਦ ਕੀਤਾ ਗਿਆ ਤੇ ਉਸ ਮਰਦ ਨੇ ਇਹੋ ਜਿਹਾ ਪਿਆਰ ਕਮਾਇਆ ਵੀ ਚਾਰ ਲੱਖ ਤੋਂ ਲੈ ਕੇ ਪੰਜ ਲੱਖ ਦੀ ਗਿਣਤੀ 'ਚ ਲੋਕ ਉਹਨੂੰ ਸ਼ਰਧਾਂਜਲੀ ਦੇਣ ਗਏ ਤੇ ਇਹਦੇ 'ਚ ਇਕੱਲੇ ਸਿੱਖ ਨਹੀਂ, ਹਿੰਦੂ ਵੀ ਗਏ ਤੇ ਮੁਸਲਮਾਨਾਂ ਨੇ ਵੀ ਭਾਈ ਜਗਰਾਜ ਸਿੰਘ ਤੂਫਾਨ ਨੂੰ ਪਿਆਰ ਦਿੱਤਾ। ਇਹੋ ਜਿਹਾ ਉੱਚਾ ਸੁੱਚਾ ਕਿਰਦਾਰ ਵਾਲਾ ਜੀਵਨ ਜਿਉ ਕੇ ਗਏ ਭਾਈ ਜਗਰਾਜ ਸਿੰਘ ਤੂਫਾਨ। ਦੱਸਦੇ ਨੇ ਵੀ ਉਹਨਾਂ ਦੇ ਭੋਗ ਤੇ ਦਸ ਬੋਰੀਆਂ ਪੈਸੇ ਦੀਆਂ ਭਰੀਆਂ ਜਿਹੜਾ ਲੋਕਾਂ ਨੇ ਮੱਥਾ ਟੇਕਿਆ ਤੇ ਭਾਈ ਜਗਰਾਜ ਸਿੰਘ ਤੂਫਾਨ ਦੇ ਬਾਪੂ ਨੇ ਕਿਹਾ ਇੱਕ ਪੈਸਾ ਨਾ ਰੱਖਿਆ, ਵੀ ਇਹ ਪੈਸੇ ਸਾਰੇ ਟਕਸਾਲ ਨੂੰ ਦੇਤੇ ਵੀ ਤੁਸੀਂ ਸ਼ਹੀਦਾਂ ਸਿੰਘਾਂ ਦੇ ਪਰਿਵਾਰਾਂ 'ਚ ਵੰਡ ਦਿਓ, ਉਹਨਾਂ ਦੀ ਜਾ ਕੇ ਮਦਦ ਕਰੋ। ਇਹੋ ਜਿਹੇ ਪਰਿਵਾਰ ਦੇ ਵਿੱਚੋਂ ਭਾਈ ਜਗਰਾਜ ਸਿੰਘ ਤੂਫਾਨ, ਜਿਨ੍ਹਾਂ ਨੂੰ ਜਰਾ ਭਰ ਵੀ ਲਾਲਚ ਨਹੀਂ, ਜਿਨ੍ਹਾਂ ਨੇ ਆਤਮ ਸਮਰਪਣ ਕਰਕੇ ਆਪਾ ਵਾਰ ਕੇ ਦੇਸ਼ ਦੀ ਖਾਤਰ, ਆਪਣੀ ਕੌਮ ਦੀ ਖਾਤਰ, ਹੱਕਾਂ ਦੀ ਖਾਤਰ ਜ਼ੁਲਮ ਦੇ ਵਿਰੁੱਧ ਡਟ ਕੇ ਜੰਗ ਲੜੀ, ਯੁੱਧ ਲੜਿਆ।
ਸਿਵਿਆਂ ਨੂੰ ਜਾਂਦਾ ਇਕੱਠ ਦੱਸੂਗਾ ਕੁੜੇ, ਗੱਭਰੂ ਨੇ ਜ਼ਿੰਦਗੀ ਚ ਕੀ ਖੱਟਿਆ।